ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇੱਕ ਵਾਰ ਫਿਰ ਤੋਂ ਚੋਰੀ ਦੀ ਖਬਰ ਸਾਹਮਣੇ ਆ ਰਹੀ ਹੈ। ਅਸੀਂ ਪਹਿਲਾਂ ਬੜੀ ਵਾਰ ਦੱਸ ਚੁੱਕੇ ਹਾਂ ਕਿ ਚੋਰਾਂ ਨੂੰ ਸਭ ਪਤਾ ਕਿਹੜੀ ਗੱਡੀ ਸੁੰਨੀ ਖੜੀ ਹੈ, ਉਹਨੂੰ ਕਿਵੇਂ ਚੱਕਣਾ, ਕਿਹੜਾ ਘਰ ਸੁੰਨਾ ਹੈ, ਉੱਤੇ ਕਿਵੇਂ ਧਾਵਾ ਬੋਲਣਾ, ਕਿਹੜੀ ਦੁਕਾਨ 'ਚ ਕਿੰਨਾ ਸਮਾਨ ਹੈ, ਉਸ ਦੇ ਅੰਦਰ ਕਿਵੇਂ ਚੋਰੀ ਕਰਨੀ ਹੈ, ਇਹਨਾਂ ਕੋਲ ਸਾਰੇ ਔਜ਼ਾਰ ਹੁੰਦੇ ਹਨ। ਪਰ ਹੁਣ ਤਾਜ਼ਾ ਮਾਮਲਾ ਪੱਲੀ ਉੱਚੀ ਪਿੰਡ ਤੋਂ ਸਾਹਮਣੇ ਆ ਰਿਹਾ, ਜਿੱਥੇ ਚੋਰਾਂ ਨੇ ਰਾਤ ਦੇ ਹਨੇਰੇ ਵੱਡਾ ਕਾਂਡ ਕਰ ਦਿੱਤਾ। ਕੰਧ ਟੱਪ ਕੇ ਚੋਰ ਘਰ ਦੇ ਅੰਦਰ ਦਾਖਲ ਹੁੰਦੇ ਆ। ਦੱਸਿਆ ਇਹ ਜਾ ਰਿਹਾ ਕਿ ਇਹ ਘਰ NRIs ਦਾ ਹੈਗਾ। ਤਾਂ ਚੋਰ ਘਰ ਦੇ ਅੰਦਰ ਦਾਖਲ ਹੁੰਦੇ ਆ, ਦਰਵਾਜ਼ੇ ਦੇ ਸੱਟਾਂ ਮਾਰਦੇ ਆ, ਲੋਹੇ ਦੇ ਦਰਵਾਜ਼ੇ ਤੇ ਸੱਟਾਂ ਮਾਰਦੇ ਆ, ਘਰ ਦੇ ਅੰਦਰ ਦਾਖਲ ਹੋ ਜਾਂਦੇ ਆ। ਚੋਰ ਮੋਟੀ ਮਾਰ ਮਾਰਨ ਦੀ ਕੋਸ਼ਿਸ਼ ਕਰਦੇ ਆ, ਫਰੋਲਾ ਫਰਾਲੀ ਕਰਦੇ, ਟਰੰਕ ਫੋਲਦੇ, ਬੈੱਡ ਫਰੋਲਦੇ, ਅਲਮਾਰੀਆਂ ਫਰੋਲਦੇ ਆ ਲੋਕ ਭੰਨਣ ਤੋਂ ਬਾਅਦ, ਪਰ ਕੁਝ ਨਹੀਂ ਮਿਲਦਾ। ਚੋਰਾਂ ਦੇ ਮਨ 'ਚ ਤਾਂ ਇਹ ਹੁੰਦਾ ਕਿ ਯਾਰ ਕੋਈ ਮੋਟੀ ਮਾਰ ਮਾਰਾਂਗੇ, ਕੋਈ ਗਹਿਣਾ ਮਿਲ ਜਾਊਗਾ, ਕੋਈ ਕੀਮਤੀ ਸਮਾਨ ਮਿਲ ਜਾਊਗਾ, ਤਾਂ ਮੋਟੀ ਕਮਾਈ ਹੋ ਜਾਊਗੀ। ਲੇਕਿਨ ਫਿਰ ਚੋਰਾਂ ਨੂੰ ਟੂਟੀਆਂ ਚੋਰੀ ਕਰਕੇ ਹੀ ਸਾਰਨਾ ਪੈਂਦਾ। ਪਰ ਉਸ ਤੋਂ ਪਹਿਲਾਂ ਵੀ ਚੋਰ ਪੂਰੀ ਤਿਆਰੀ ਕਰਦੇ ਆ, ਕੋਠੇ ਤੇ ਜਾਂਦੇ ਆ, ਟੈਂਕੀ ਬੰਦ ਕਰਦੇ ਆ ਤਾਂ ਜੋ ਟੂਟੀਆਂ 'ਚੋਂ ਪਾਣੀ ਲੀਕ ਨਾ ਕਰ ਜਾਏ, ਫਿਰ ਕੱਲੀ ਕੱਲੀ ਟੂਟੀ ਲਾਹ ਕੇ ਲੈ ਜਾਂਦੇ ਆ। ਇੱਥੇ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਚੋਰਾਂ ਦੀ ਮਿਹਨਤ ਵਿੱਚ ਕੋਈ ਕਮੀ ਨਹੀਂ ਹੈ, ਪੂਰੀ ਰਾਤ ਲਾਈ ਹੈ। ਮਤਲਬ ਚੋਰਾਂ ਨੂੰ ਪਲੰਬਰ ਵਾਲਾ ਪੂਰਾ ਕੰਮ ਆਉਂਦਾ ਹੈ। ਚੋਰਾਂ ਨੇ ਟੂਟੀਆਂ ਪੱਟਣ ਤੋਂ ਪਹਿਲਾਂ ਟੈਂਕੀ ਨੂੰ ਬੰਦ ਕੀਤਾ ਕਿ ਜੇਕਰ ਕਿਤੇ ਪਾਣੀ ਲੀਕ ਹੋ ਗਿਆ ਤਾਂ ਇੰਨੀ ਠੰਡ ਵਿੱਚ ਸਾਡੇ ਕੱਪੜੇ ਨਾ ਗਿੱਲੇ ਹੋ ਜਾਣ ਤੇ ਅਸੀਂ ਕਿਤੇ ਬਿਮਾਰ ਨਾ ਹੋ ਜਾਈਏ। ਮਤਲਬ ਚੋਰਾਂ ਨੇ ਆਪਣਾ ਖਿਆਲ ਵੀ ਕੀਤਾ ਔਰ ਉਹਨਾਂ ਨੂੰ ਪਲੰਬਰ ਦਾ ਪੂਰਾ ਕੰਮ ਆਉਂਦਾ ਸੀ। ਇੱਥੇ ਮਿਹਨਤ ਤਾਂ ਹੋਈ ਹੈ, ਲੇਕਿਨ ਕਮੀ ਜਿਹੜੀ ਹੈ ਉਹ ਨੀਤ ਦੀ ਹੈ। ਜੇ ਨੀਤ ਸਾਫ਼ ਹੁੰਦੀ ਤਾਂ ਰਾਤ ਦੇ ਹਨੇਰੇ ਵਿੱਚ ਚੋਰ ਆ ਕੇ ਟੂਟੀਆਂ ਪੱਟਣ ਦਾ ਕੰਮ ਨਹੀਂ ਕਰਦੇ, ਸਗੋਂ ਪੂਰਾ ਕੰਮ ਪਲੰਬਰ ਦਾ ਸਿੱਖ ਕੇ ਉਸ ਤੋਂ ਬਾਅਦ ਕੋਠੀਆਂ ਦੇ ਠੇਕੇ ਫੜਦੇ, ਟੂਟੀਆਂ ਲਾਉਣ ਦੀ ਜਗ੍ਹਾ ਟੂਟੀਆਂ ਲਾਉਣ ਦਾ ਕੰਮ ਕਰਦੇ ਤੇ ਫਿਰ ਇਮਾਨਦਾਰੀ ਦੀ ਰੋਟੀ ਖਾਂਦੇ, ਰਾਤ ਨੂੰ ਨਫੱਲਕ ਹੋ ਕੇ ਆਪਣੀ ਫੈਮਿਲੀ ਨਾਲ ਬਹਿ ਕੇ ਰੋਟੀ ਖਾਂਦੇ, ਫਿਰ ਆਰਾਮ ਦੀ ਨੀਂਦ ਲੈਂਦੇ। ਪਰ ਇੱਥੇ ਨੀਤ ਮਾੜੀ ਹੋ ਚੁੱਕੀ ਹੈ, ਜਿਹਦੇ ਕਰਕੇ ਐਦਾਂ ਦੀਆਂ ਘਟਨਾ ਹੋ ਰਹੀਆਂ ਹਨ। ਇੱਕ ਵਾਰ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਜਿੱਥੇ ਬਜ਼ੁਰਗ ਬਾਪੂ ਨੇ ਕਿਵੇਂ ਚੋਰੀ ਹੋਈ, ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਐਕਸਪਲੇਨ ਕੀਤਾ।
ਆਹ ਤੁਹਾਨੂੰ ਦਿਖਾਲਦੇ ਆ।
ਅੰਦਰ ਦੇਖ ਲਓ।
ਚੋਰ ਇਧਰੋਂ ਦੀ ਆਸ ਪਾਸਿਓਂ ਆਹ ਇੱਥੋਂ ਉੱਤੇ ਪੈਰ ਰੱਖ ਕੇ ਦਰਖਤ ਤੋਂ ਇੱਧਰ ਐਂਟਰੀ ਕੀਤੀ ਉਹਨਾਂ ਨੇ। ਆਹ ਦੇਖੋ ਜੀ, ਇਹ ਜਾਣ ਲੱਗਿਆ ਦੇਖ ਸਕਦੇ ਆ ਕਿ ਇਸ ਸਾਈਡ ਉਤਰੇ ਆ ਔਰ ਚੜੇ ਵੀ ਇੱਧਰੋਂ ਹੀ ਆ, ਚੜੇ ਵੀ ਇੱਧਰੋਂ ਹੀ ਆ। ਠੀਕ ਹੈ ਜੀ, ਇੱਧਰੋਂ ਆਹ ਲੋਕ ਤੋੜਿਆ ਇਹਨਾਂ ਨੇ, ਆਹ ਮੇਨ ਆਹ ਤੋੜਿਆ ਜੀ। ਆਹ ਦੇਖੋ ਜਿੰਦਾ ਇੱਥੋਂ ਆਹ ਟੁੱਟਾ ਹੋਇਆ ਦੇਖ ਸਕਦੇ ਹੋ ਕਿ ਚੰਗੀ ਤਰ੍ਹਾਂ। ਠੀਕ ਹੈ ਜੀ, ਇਹ ਖੋਲ ਕੇ ਐਂਟਰ ਕਰ ਗਏ ਆ। ਐਂਟਰ ਕਰਨ ਤੋਂ ਬਾਅਦ, ਠੀਕ ਹੈ ਜੀ, ਆਹ ਦੇਖੋ ਉਹਨਾਂ ਨੇ ਆਹ ਗ੍ਰਿਲ ਭੰਨੀ ਹੋਈ ਆ। ਆਹ ਦੇਖੋ ਪੂਰੀ, ਹਾਂਜੀ, ਆਹ ਤੁਹਾਨੂੰ ਦਿਖਾ ਸਕਦਾ ਮੈਂ, ਆਹ ਪੂਰੀ ਭੰਨੀ ਹੋਈ ਹੈ। ਠੀਕ ਹੈ ਜੀ, ਇਧਰੋਂ ਇੱਕ ਬੰਦਾ ਸਿੰਗਲ ਬੋਡੀ ਦਾ ਬੰਦਾ ਅੰਦਰ ਕਰ ਸਕਦਾ, ਭਾਰੇ ਸਰੀਰ ਦਾ ਬੰਦਾ ਤਾਂ ਅੰਦਰ ਐਂਟਰ ਕਰ ਹੀ ਨਹੀਂ ਸਕਦਾ। ਠੀਕ ਹੈ ਜੀ, ਪਤਲਾ ਬੰਦਾ ਅੰਦਰ ਵੜਿਆ, ਵੜ ਕੇ ਉਹਨਾਂ ਨੇ ਜੋ ਆਪਣਾ ਹੱਥ ਆਉਣਾ ਸੀਗਾ ਉਹ ਲੈ ਗਏ ਨੇ।
ਤੇ ਇੱਧਰੋਂ ਜੀ ਆਹ ਦੇਖੋ, ਉਹਨਾਂ ਦੇ ਪੈਰਾਂ ਦੇ ਨਿਸ਼ਾਨ ਹੈ, ਇੱਦਾਂ ਆ ਭਰਿਆ ਟੈਚੀ ਆ। ਹਾਂਜੀ, ਭਾਂਡਿਆਂ ਨਾਲ, ਪਿੱਤਲ ਦੇ ਭਾਂਡੇ 'ਚ। ਠੀਕ ਹੈ ਜੀ, ਆਹ ਦੇਖੋ ਨਿਸ਼ਾਨ। ਫਿਰ ਉਹਨਾਂ ਨੇ ਟੂਟੀਆਂ ਤੇ ਤੁਹਾਨੂੰ ਦੱਸ ਦਿੰਦਾ ਪਹਿਲਾਂ, ਟੂਟੀਆਂ ਜਿਹੜੀਆਂ ਇਹ ਪਿੱਤਲ ਦੀਆਂ, ਸਟੀਲ ਦੀਆਂ ਕੁਛ ਵੀ ਸੀਗੀਆਂ, ਖੋਲ੍ਹ ਲਈਆਂ ਗਈਆਂ ਨੇ। ਆ ਜੀ, ਆ ਜਾਓ
ਬਾਹਰ ਚਲੋ, ਬਾਹਰ ਨੂੰ ਆ ਜਾਓ ਮੜ ਜਾ।
ਸਾਰੇ, ਬਾਹਰ ਨੂੰ ਆ ਜਾਓ। ਉਸ ਤੋਂ ਬਾਅਦ ਉਹਨਾਂ ਨੇ ਇੱਕ ਆਹ ਟੂਟੀ ਭੰਨੀ ਹੋਈ ਆ, ਆਹ ਟੂਟੀ ਇਹ ਉਹਨਾਂ ਨੇ ਸ਼ੈਂਕ ਵੀ ਤੋੜਤਾ ਟੂਟੀ ਦੀ ਖਾਤਰ। ਠੀਕ ਹੈ ਜੀ, ਇਹ ਤੋੜਤਾ। ਉਸ ਤੋਂ ਬਾਅਦ ਇਹ ਗਏ ਬਾਥਰੂਮ 'ਚ, ਇਹ ਬਾਅਦ 'ਚ ਗਏ ਸਭ ਕੁਝ, ਜਦ ਕੋਈ ਹੱਥ ਨਹੀਂ ਲੱਗਾ ਉਹਨਾਂ ਨੂੰ, ਜਦ ਕੋਈ ਹੱਥ ਨਹੀਂ ਲੱਗਾ ਤੇ
ਆਹ ਟੂਟੀਆਂ ਉਹਨਾਂ ਨੇ ਖੋਲ ਕੇ ਲੈ ਗਏ ਆ। ਇੱਧਰਲੀਆਂ ਵੀ ਟੂਟੀਆਂ ਖੋਲੀਆਂ ਉਹਨਾਂ ਨੇ।
ਆਹ ਦੇਖੋ, ਇਹ ਹੁਣ ਇਹ ਬੰਦ ਕਰ ਰਹੇ ਆ ਇਸ ਟਾਈਮ, ਪਾਣੀ ਵੇਸਟ ਜਾਂਦਾ ਸਾਰਾ ਹੀ। ਠੀਕ ਹੈ ਜੀ, ਆ ਜਾਓ ਅੱਗੇ ਦਿਖਾ ਦਿੰਦੇ ਹਾਂ। ਇੱਥੋਂ ਉਹਨਾਂ ਨੇ ਬੈੱਡ, ਆਹ ਬੈੱਡਰੂਮ ਆ, ਇੱਥੋਂ ਵੀ ਉਹਨਾਂ ਨੇ ਬੈੱਡ ਖੋਲ੍ਹਿਆ, ਚੈੱਕ ਕੀਤਾ। ਲਾਈਟ ਔਨ ਕਰੋ ਜੀ। ਠੀਕ ਹੈ ਜੀ, ਆਹ ਜਿਹੜਾ ਬੈੱਡ ਖੋਲ੍ਹਿਆ, ਖੋਲ੍ਹ ਕੇ ਚੈੱਕ ਕੀਤਾ, ਹੱਥ ਨਹੀਂ ਕੋਈ ਲੱਗਾ। ਮੋਟੀ ਸਕੀਮ ਭਾਲਦੇ ਸੀ, ਮੋਟਾ ਕੋਈ।
ਆ ਫਰਿੱਜ ਵੀ ਖੁੱਲੀ ਸੀ, ਇਹ ਲਾ ਕੇ ਅਸੀਂ ਬੰਦ ਕੀਤੀ ਸੀ ਇਹ।
ਫਰਿੱਜ ਵੀ ਖੁੱਲੀ ਸੀਗੀ, ਇਹਦੇ ਅੰਦਰ ਕੁਛ ਨਹੀਂ ਮਿਲਿਆ ਉਹਨਾਂ ਨੂੰ, ਕੁਛ ਨਹੀਂ ਮਿਲਿਆ। ਫਿਰ ਉਸ ਤੋਂ ਬਾਅਦ ਆਹ ਦੇਖੋ ਜੀ, ਆਹ ਡੋਰ ਤੋੜ ਦਿੱਤੀ ਉਹਨਾਂ ਨੇ। ਆਹ ਦੇਖੋ, ਆਹ ਡੋਰ ਤੋੜੀ ਆ ਸਾਰੀ, ਇਹਦੇ ਨਾਲ ਧੱਕਾ ਕਰਕੇ ਆਹ ਸਾਰੀ ਡੋਰ ਤੋੜ ਕੇ ਫਰੋਲਾ ਫਰਾਲੀ ਕੀਤੀ, ਕੱਪੜੇ ਖਿਲਾਰੇ ਆ। ਆਹ ਡੋਰ ਤੋੜਤੀ ਇਹਨਾਂ ਨੇ। ਹਾਂਜੀ, ਆਹ ਦੇਖੋ, ਆਹ ਡੋਰ ਖੁੱਲੀ ਸੀ ਹੁਣ। ਠੀਕ ਹੈ ਜੀ, ਉਸ ਤੋਂ ਬਾਅਦ ਇੱਧਰ ਕੋਸ਼ਿਸ਼ ਕੀਤੀ ਗਈ ਆ ਤੋੜਨ ਦੀ ਇਹਨੂੰ, ਲੋਕ ਨੂੰ, ਇਹ ਉਹਨਾਂ ਕੋਲ ਟੁੱਟਾ ਨਹੀਂ, ਕਿਸੇ ਕਾਰਨ ਉਹਨਾਂ ਕੋਲ ਟੁੱਟਾ ਨਹੀਂ। ਜਬਰ ਜਨਾਹ ਬਹੁਤ ਇਹਨਾਂ ਨੇ ਜਾ ਕੇ ਜ਼ਬਰਦਸਤੀ ਕੀਤੀ ਹੈ। ਠੀਕ ਹੈ ਜੀ, ਇਹ ਸਾਰੀ
ਇਹ ਕਾਗਜ਼ ਪੱਤਰ ਉਹਨਾਂ ਦੇ।
ਹਾਂਜੀ, ਇੱਧਰ ਭਾਜੀ ਆ ਜਾ।
ਇਹ ਆਪਣੇ ਸੀ।
ਉਹਨਾਂ ਨੇ ਆਹ ਪੇਟੀ ਵੀ ਖੋਲੀ ਆ ਉੱਪਰ ਚੜ੍ਹ ਕੇ, ਇਹ ਵੀ ਫਰੋਲਾ ਫਰਾਲੀ ਕੀਤੀ ਉਹਨਾਂ ਨੇ।
ਉਹ ਉੱਪਰੋਂ ਪੇਟੀ ਖੋਲੀ ਹੋਈ ਆ। ਆਹ ਦੇਖੋ ਜੀ,
ਉਹਦੇ 'ਚ ਵੀ ਸਮਾਨ।
ਕਾਫੀ ਕੀਮਤੀ ਸਮਾਨ ਸੀਗਾ, ਇੱਦਾਂ ਕੋਈ ਗੱਲ ਨਹੀਂ ਆ। ਫਿਰ ਉਹਨਾਂ ਨੇ ਆਹ ਪੌੜੀਆਂ ਚੜ੍ਹੀਆਂ, ਇੱਧਰ ਵੀ ਛੇੜਖਾਨੀ ਕੀਤੀ, ਇਸ ਕਮਰੇ, ਇਸ ਰੂਮ 'ਚ ਵੀ ਗਏ ਆ, ਇੱਧਰ ਵੀ ਅਲਮਾਰੀਆਂ ਅਲਮੂਰੀਆਂ ਫੋਲ ਲਈਆਂ ਸਭ ਕੁਛ।
ਇੱਧਰ ਵੀ
ਆ ਪਿੱਛੇ ਜਿਹੜਾ ਖੋਲਿਆ ਕੈਂਚੀ ਕਰੇ, ਉਹ ਕਿੱਥੋਂ ਖੋਲਿਆ ਸੀ ਇਹਨੇ?
ਉਹ ਖੋਲਿਆ ਨਹੀਂ ਉਹਨਾਂ, ਖੋਲਿਆ ਨਹੀਂ। ਉਹ ਗੇਟ ਉਹ ਭਾਰਾ ਸੀਗਾ, ਮਜ਼ਬੂਤ ਸੀਗਾ, ਖੋਲਿਆ ਨਹੀਂ ਇਹਨਾਂ ਕੋਲ।
ਆ ਪਿੱਛੇ ਕੈਂਚੀ ਕਿਹੜਾ ਜੀ, ਇਹ ਵੀ ਖੋਲਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਕਿਉਂਕਿ ਆ ਕੈਂਚੀ ਗੇਟ ਲੱਗਾ ਕਰਕੇ ਪਿੱਛੇ ਜਾ ਨਹੀਂ ਸਕੇ, ਤਾਂ ਕਰਕੇ ਫੇਰ
ਆਹ ਦੇਖੋ, ਪੁਲਿਸ ਵਾਲੀ ਫੋਟੋ ਲੈ ਕੇ ਗਏ ਸੀਗੇ Nawanshahr, ਜਿਹੜੀ ਪੁਲਿਸ ਆ ਕੇ ਮੰਗਾਈ ਆ, ਰਿਪੋਰਟ ਦਰਜ ਕਰਾਤੀ ਆ, ਰਿਪੋਰਟ ਦਰਜ ਆ।
ਵਧੀਆ ਲਾਣੀ ਰੋਣੇ 2 ਮਹੀਨੇ ਆਉਣਾ ਹੁੰਦਾ।
ਆ ਫਿਰ ਉਹ ਪੌੜੀਆਂ ਬਾਅਦ ਕਰਾਂਗਾ।
ਪਲਾਸਟਿਕ ਭਾਵੇਂ ਪਲਾਸਟਿਕ ਦੀ ਲਾ ਦੇਣਾ ਉੱਥੇ ਕੀ ਆ?
ਪੌੜੀਆਂ ਚੜ੍ਹੇ ਆ, ਪੌੜੀਆਂ ਚੜ੍ਹ ਕੇ ਪਾਣੀ ਬੰਦ ਕੀਤਾ ਗਿਆ।
ਠੀਕ ਆ ਨਹੀਂ?
ਆਹ ਟੈਂਕੀ
ਪਾਣੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਤੇ ਪਰ ਉਹਨਾਂ ਤੋਂ ਹੋਇਆ ਨਹੀਂ, ਪੌੜੀ ਬਾਹਰ ਰੱਖ ਕੇ ਚਲੇ ਗਏ ਸੀਗੇ।
ਆਹ ਪੌੜੀ ਲਾ ਕੇ ਤੋਂ ਪਾਣੀ ਬੰਦ ਕੀਤਾ, ਫਿਰ ਟੂਟੀਆਂ ਖੋਲ੍ਹੀਆਂ।